ਲੁਧਿਆਣਾ ਦੀ ਜਿਮਨੀ ਚੋਣ ਦੇ ਰਿਜ਼ਲਟ ਤੋਂ ਬਾਅਦ ਪੰਜਾਬ ਦੇ ਵਿੱਚ ਵੱਡਾ ਸਿਆਸੀ ਤੂਫਾਨ ਖੜਾ ਹੋ ਗਿਆ ਹੈ, ਕਿਉਂਕਿ ਕਾਂਗਰਸ ਦੇ ਵਿੱਚ ਵੱਡਾ ਭੁਚਾਲ ਆਇਆ ਹੈ। ਕਾਂਗਰਸ ਦੇ ਵਿੱਚ ਜਿੱਥੇ ਪਹਿਲਾਂ bharat bushan ashu ਦੇ ਵੱਲੋਂ ਇਸ ਹਾਰ ਤੋਂ ਬਾਅਦ, ਜਿਮਨੀ ਚੋਣ ਦੀ ਹਾਰ ਤੋਂ ਬਾਅਦ ਅਸਤੀਫਾ ਦਿੱਤਾ ਗਿਆ ਸੀ, ਹੁਣ ਰਾਤੋਂ ਰਾਤ ਪੰਜਾਬ ਦੇ ਦੋ ਵੱਡੇ ਲੀਡਰਾਂ ਪ੍ਰਗਟ ਸਿੰਘ ਅਤੇ kikki dhillon ਦੇ ਵੱਲੋਂ ਵੀ ਅਸਤੀਫਾ ਦੇ ਦਿੱਤਾ ਗਿਆ ਹੈ। ਸੋ ਅਸਤੀਫੇ ਦੇ ਕਾਰਨ ਕੀ ਨੇ? ਕੀ ਇਹ ਅਸਤੀਫੇ ਕਿਤੇ ਰਾਜਾ ਵੜਿੰਗ ਦੀ ਕੁਰਸੀ ਦੇ ਲਈ ਖਤਰਾ ਪੈਦਾ ਤਾਂ ਨਹੀਂ ਕਰਨਗੇ? ਆਉਣ ਵਾਲੇ ਦਿਨਾਂ ਦੇ ਵਿੱਚ ਰਾਜਾ ਵੜਿੰਗ ਇਸ ਮਾਮਲੇ ਨੂੰ, ਇਸ ਸਿਚੁਏਸ਼ਨ ਨੂੰ ਕਿਵੇਂ ਟੈਕਲ ਕਰਨਗੇ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਹੁਣ ਕਿਸ ਪਾਸੇ ਜਾਏਗੀ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਕੈਬਨਿਟ ਵਿਸਥਾਰ ਦੀ, ਜਿਸ ਦੇ ਉੱਪਰ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ, ਮੋਹਰ ਲਗਾਈ ਗਈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੈਬਨਿਟ ਵਿਸਥਾਰ ਹੋਏਗਾ। ਕੈਬਨਿਟ ਦੇ ਵਿੱਚ ਹੁਣ ਕਿਹੜੇ ਚਿਹਰੇ ਸ਼ਾਮਿਲ ਹੋਣ ਜਾ ਰਹੇ ਨੇ, ਕਿੰਨਾ ਕਿੰਨਾ ਨੂੰ ਝੰਡੀ ਵਾਲੀਆਂ ਕਾਰਾਂ ਮਿਲਣਗੀਆਂ, ਗੱਲਬਾਤ ਉਹਨਾਂ ਚਿਹਰਿਆਂ ਦੀ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਰਾਜ ਸਭਾ ਮੈਂਬਰ ਨੂੰ ਲੈ ਕੇ, ਕਿਉਂਕਿ ਇਸ ਮਾਮਲੇ ਦੇ ਉੱਪਰ ਵੀ ਵੱਡਾ ਸੰਕੇਤ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਦੇ ਦਿੱਤਾ ਗਿਆ। ਆਖਰ ਕੌਣ ਹੋਏਗਾ ਜਿਹੜਾ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਰਾਜ ਸਭਾ ਦੇ ਵਿੱਚ ਜਾਏਗਾ, ਗੱਲਬਾਤ ਉਸ ਚਿਹਰੇ ਦੀ ਕਰਾਂਗੇ। ਤੇ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਪੰਜਾਬ ਦੀ ਸਿਆਸਤ ਦੇ ਵਿੱਚ ਜਾ ਕੇ ਇਹ ਪੰਜਾਬ ਕਾਂਗਰਸ ਦੇ ਵਿੱਚ ਵੱਡਾ ਤੂਫਾਨ ਹੈ ਜਿਮਨੀ ਚੋਣ ਦੇ ਰਿਜ਼ਲਟ ਤੋਂ ਬਾਅਦ, ਕਿਉਂਕਿ ਪਹਿਲਾਂ bharat bushan ashu ਜੀ ਅਸਤੀਫਾ ਦਿੰਦੇ ਨੇ ਤੇ ਉਸ ਤੋਂ ਬਾਅਦ ਹੁਣ ਰਾਤੋਂ ਰਾਤ ਪ੍ਰਗਟ ਸਿੰਘ ਅਤੇ kikki dhillon ਦਾ ਵੀ ਅਸਤੀਫਾ ਆ ਜਾਂਦਾ ਹੈ। ਕਿਵੇਂ ਦੇਖ ਰਹੇ ਹੋ ਇਹਨਾਂ ਅਸਤੀਫਿਆਂ ਨੂੰ? ਪੰਜਾਬ ਕਾਂਗਰਸ ਕਿਸ ਪਾਸੇ ਜਾ ਰਹੀ ਹੈ? ਕੀ ਰਾਜਾ ਵੜਿੰਗ ਦੇ ਲਈ ਇਹ ਅਸਤੀਫਾ ਇੱਕ ਸੁਨੇਹਾ ਨੇ, ਵੱਡਾ ਖਤਰਾ ਨੇ, ਹਾਈ ਕਮਾਨ ਦੇ ਲਈ ਇੱਕ ਸੁਨੇਹਾ ਨੇ? ਕਿਵੇਂ ਦੇਖ ਰਹੇ ਹੋ ਇਹਨਾਂ ਅਸਤੀਫਿਆਂ ਨੂੰ ਤੇ ਇਹਨਾਂ ਦੇ ਕਾਰਨ ਕੀ ਨੇ ਅਸਤੀਫਿਆਂ ਦੇ?
ਦੇਖੋ, ਪਹਿਲਾਂ ਤਾਂ ਜੇ ਇਹਨਾਂ ਅਸਤੀਫਿਆਂ ਦੀ ਗੱਲ ਕਰਾਂ ਔਰ ਇਹਨਾਂ ਬਾਰੇ ਕਿਹਾ ਕੀ ਗਿਆ ਅਸਤੀਫਾ ਦੇਣ ਲੱਗਿਆ, ਉਹਨਾਂ ਬਾਰੇ ਜੇ ਆਪਾਂ ਗੱਲ ਕਰ ਲਈਏ ਤਾਂ ਪਹਿਲਾਂ ਦੱਸ ਦਈਏ ਕਿ bharat bushan ashu ਦਾ ਅਸਤੀਫਾ ਆਉਂਦਾ, ਜਿਵੇਂ ludhiana jimni ਚੋਣ ਦਾ ਰਿਜ਼ਲਟ ਆਉਂਦਾ ਤਾਂ ਪਹਿਲਾ ਅਸਤੀਫਾ bharat bushan ashu ਦਾ ਆਉਂਦਾ। ਉਹ ਕਾਰਜਕਾਰੀ ਪ੍ਰਧਾਨ ਸੀਗੇ ਪਾਰਟੀ ਦੇ ਔਰ ਉਹਨਾਂ ਨੇ ਕਿਹਾ ਕਿ ਮੈਂ ਭਾਈ ਇਸ ਹਾਰ ਦੀ ਜ਼ਿੰਮੇਵਾਰੀ ਲੈਣਾ, ਮੈਂ ਜਿਹੜੀ ਇਹ ਚੋਣ ਲੜੀ ਸੀ ਇਹਦੀ ਜ਼ਿੰਮੇਵਾਰੀ ਕਿਸੇ ਦੀ ਨਹੀਂ, ਮੈਨੂੰ ਸਾਰਿਆਂ ਦਾ ਸਹਿਯੋਗ ਮਿਲਿਆ ਤੇ ਮੈਂ ਇਸ ਹਾਰ ਦੀ ਜ਼ਿੰਮੇਵਾਰੀ ਲੈਣਾ। ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਅਸਤੀਫਾ ਦੇ ਦਿੱਤਾ ਕਾਰਜਕਾਰੀ ਪ੍ਰਧਾਨੀ ਤੋਂ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਬੀਤੀ ਰਾਤ ਅਸਤੀਫਾ ਜਿਹੜੇ ਦੋ ਆਏ ਨੇ ਔਰ ਜਿਹਨੇ ਪੂਰੇ ਪੰਜਾਬ ਦੇ ਵਿੱਚ ਸਿਆਸੀ ਭਾਂਬੜ ਜਿਹੜਾ ਮਚਾ ਕੇ ਰੱਖ ਦਿੱਤਾ, kikki dhillon ਜਿਹੜੇ ਕਿ ਪਾਰਟੀ ਦੇ ਮੀਤ ਪ੍ਰਧਾਨ ਨੇ, ਉਪ ਪ੍ਰਧਾਨ ਨੇ ਪਾਰਟੀ ਦੇ, ਉਧਰ ਪ੍ਰਗਟ ਸਿੰਘ ਉਹ ਵੀ ਪਾਰਟੀ ਦੇ ਉਪ ਪ੍ਰਧਾਨ ਨੇ, ਮੀਤ ਪ੍ਰਧਾਨ ਨੇ, ਉਹਨਾਂ ਨੇ ਵੀ ਜਿਹੜਾ ਅਸਤੀਫਾ ਆਪਣਾ ਦੇ ਦਿੱਤਾ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਅਸੀਂ ਰਲ ਮਿਲ ਕੇ ਉੱਥੇ ਚੋਣ ਲੜ ਰਹੇ ਸੀ ਲੁਧਿਆਣਾ ਜਿਮਨੀ ਚੋਣ, ਔਰ ਉਹਦੀ ਕਲੈਕਟਿਵ ਜ਼ਿੰਮੇਵਾਰੀ ਹੈ, ਸਿਰਫ ਆਸ਼ੂ ਦੀ ਜ਼ਿੰਮੇਵਾਰੀ ਨਹੀਂ ਹੈ, ਉਹ ਕਲੈਕਟਿਵ ਜ਼ਿੰਮੇਵਾਰੀ ਹੈ। ਅਸੀਂ ਟੀਮ ਦੇ ਤੌਰ ਤੇ ਲੜ ਰਹੇ ਸੀ, ਠੀਕ ਆ ਸਰਕਾਰ ਨੇ ਧੱਕੇਸ਼ਾਹੀ ਵੀ ਬਹੁਤ ਕੀਤੀ ਆ, ਪਰ ਅਸੀਂ ਲੜਾਈ ਜਿਹੜੀ ਆ ਉਹ ਤਕੜੇ ਹੋ ਕੇ ਲੜੀ ਹੈ, ਤਾਂ ਅਸੀਂ ਕਲੈਕਟਿਵ ਜ਼ਿੰਮੇਵਾਰੀ ਸਮਝਦੇ ਹਾਂ, ਅਸੀਂ ਇਸ ਚੀਜ਼ ਤੋਂ ਅਸਤੀਫਾ ਜਿਹੜਾ ਉਹ ਦੇ ਰਹੇ ਹਾਂ। ਪਰ ਉਹਨਾਂ ਨੇ ਇਹ ਗੱਲ ਸਾਫ਼ ਕੀਤੀ ਹੈ ਕਿ ਅਸੀਂ ਪਾਰਟੀ ਦੇ ਨਾਲ ਪਾਰਟੀ ਦੀ ਮਜ਼ਬੂਤੀ ਦੇਖਣਾ ਚਾਹੁੰਦੇ ਹਾਂ ਔਰ ਹਰ ਤਰੀਕੇ ਅਸੀਂ ਪਾਰਟੀ ਦੇ ਲਈ ਕੰਮ ਕਰਦੇ ਰਹਾਂਗੇ। ਇਹ ਜਿਹੜੀ ਗੱਲ ਉਹਨਾਂ ਨੇ ਕਹੀ ਹੈ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਲਖਵਿੰਦਰ ਜੀ, ਆਪਣੇ ਦਰਸ਼ਕਾਂ ਨੂੰ ਜੇ ਯਾਦ ਹੋਵੇ, ਮੈਂ ਪਹਿਲਾਂ ਹੀ ਕਹਿਤਾ ਸੀ ਕਿ 23 ਤਰੀਕ ਤੋਂ ਬਾਅਦ, ਭਾਵ ਕਿ ਰਿਜ਼ਲਟ ਤੋਂ ਬਾਅਦ, ਰਿਜ਼ਲਟ ਚਾਹੇ ਕੋਈ ਵੀ ਹੋਵੇ, ਕਾਂਗਰਸ ਦੇ ਹੱਕ 'ਚ ਹੋਵੇ ਜਾਂ ਕਾਂਗਰਸ ਦੇ ਪੱਖ 'ਚ ਨਾ ਹੋਵੇ, ਜਿਹੜਾ ਕਿ ਆਇਆ ਨਹੀਂ, ਤਾਂ ਉਸ ਰਿਜ਼ਲਟ ਤੋਂ ਬਾਅਦ 23 ਤਰੀਕ ਤੋਂ ਬਾਅਦ ਲੜਾਈ ਕਾਂਗਰਸ ਦੇ ਅੰਦਰ ਵੱਡੇ ਪੱਧਰ ਤੇ ਛਿੜਨੀ ਹੈ। ਇਹ ਆਪਾਂ ਆਪਣੇ ਦਰਸ਼ਕਾਂ ਦੇ ਨਾਲ ਪਹਿਲਾਂ ਹੀ ਗੱਲ ਜਿਹੜੀ ਆ ਸਾਂਝੀ ਕਰ ਦਿੱਤੀ ਸੀ। ਤਾਂ ਹੁਣ ਇਹਨਾਂ ਅਸਤੀਫਿਆਂ ਦੇ ਇੱਕ ਤੋਂ ਬਾਅਦ ਇੱਕ ਅਸਤੀਫੇ, ਤਿੰਨ ਜਿਹੜੇ ਉਹ ਆ ਚੁੱਕੇ ਆ। ਇਹਨਾਂ ਅਸਤੀਫਿਆਂ ਤੋਂ ਬਾਅਦ ਕਾਂਗਰਸ ਦੀ ਇਹ ਖਾਨਾ ਜੰਗੀ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਤੇਜ਼ ਹੋ ਚੁੱਕੀ ਹੈ। ਇੱਕ ਤਰੀਕੇ ਦੇ ਨਾਲ ਰਾਜਾ ਵੜਿੰਗ ਦੇ ਉੱਪਰ ਵੀ ਪ੍ਰੈਸ਼ਰ ਕ੍ਰੀਏਟ ਹੋ ਜਾਣਾ, ਕਿਉਂਕਿ ਇਹਨਾਂ ਸਾਰਿਆਂ ਨੇ ਇੱਕ ਜਿਮਨੀ ਚੋਣ ਹਾਰ ਕੇ ਹੀ ਜਿਹੜਾ ਜੇਕਰ ਅਸਤੀਫਾ ਆਪਣੀ ਜ਼ਿੰਮੇਵਾਰੀ ਸਮਝਦੇ ਆ ਨੈਤਿਕਤਾ ਦੇ ਤੌਰ ਤੇ ਦਿੱਤਾ ਹੈ, ਤਾਂ ਰਾਜਾ ਵੜਿੰਗ ਤੇ ਵੀ ਪ੍ਰੈਸ਼ਰ ਆ ਜਾਂਦਾ ਹੈ ਕਿ ਇੱਕ ਤੋਂ ਬਾਅਦ ਇੱਕ ਜਿਮਨੀ ਚੋਣਾਂ ਪੰਜਾਬ ਦੇ ਅੰਦਰ ਬਹੁਤ ਜਿਹੜੀਆਂ ਹਾਰੀਆਂ ਗਈਆਂ, ਸਿਰਫ ਇੱਕ ਜਿਮਨੀ ਚੋਣ ਜਿੱਤੀ ਗਈ ਹੈ, ਉਹ ਵੀ ਇੱਕ ਜੇਕਰ ਉੱਥੇ ਆਜ਼ਾਦ ਬੰਦਾ ਨਾ ਖੜਦਾ ਔਰ ਚਰਨਜੀਤ ਸਿੰਘ ਚੰਨੀ ਉੱਥੇ ਜ਼ੋਰ ਲਾ ਕੇ ਨਾ ਕੰਮ ਕਰਦੇ ਬਰਨਾਲੇ, ਤਾਂ ਜਿੱਤੀ ਜਿਹੜੀ ਆ ਉਹ ਵੀ ਨਹੀਂ ਸੀ ਜਾਣੀ। ਤਾਂ ਇੱਕੋ ਹੀ ਉਹੀ ਜਿੱਤੀ ਗਈ ਆ, ਬਾਕੀ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਜਿਮਨੀ ਚੋਣਾਂ ਉਹ ਹਾਰੀਆਂ ਗਈਆਂ। ਤਾਂ ਇੱਕ ਤਾਂ ਰਾਜਾ ਵੜਿੰਗ ਦੇ ਉੱਪਰ ਵੀ ਜ਼ਿੰਮੇਵਾਰੀ ਦੀ ਜਿਹੜੀ ਹੈ ਉਹ ਇੱਕ ਪ੍ਰੈਸ਼ਰਾਈਜ਼, ਉਹਨਾਂ ਦੇ ਉੱਪਰ ਪ੍ਰੈਸ਼ਰ ਜਿਹੜਾ ਉਹ ਬਿਲਡ ਹੋਊਗਾ। ਲਗਾਤਾਰ ਪਾਰਟੀ ਦੇ ਅੰਦਰ ਖਾਨਾ ਜੰਗੀ ਜਿਹੜੀ ਚੱਲ ਰਹੀ ਹੈਗੀ ਹੈ। ਰਾਜਾ ਵੜਿੰਗ ਦੇ ਉੱਪਰ ਪ੍ਰੈਸ਼ਰ ਇਸ ਚੀਜ਼ ਦਾ ਵੀ ਹੈ ਕਿ ਜਿਹੜਾ ਪ੍ਰਧਾਨ ਹੁੰਦਾ ਉਹਨੇ ਪਾਰਟੀ ਦੇ ਸਾਰੇ ਲੀਡਰਾਂ ਨੂੰ ਲਖਵਿੰਦਰ ਜੀ ਨਾਲ ਲੈ ਕੇ ਚੱਲਣਾ ਹੁੰਦਾ, ਪਾਰਟੀ ਦੇ ਸਾਰੇ ਗਰੁੱਪਾਂ ਨੂੰ ਨਾਲ ਲੈ ਕੇ ਚੱਲਣਾ ਹੁੰਦਾ। ਇਹ ਨਹੀਂ ਹੁੰਦਾ ਕਿ ਪ੍ਰਧਾਨ ਆਪ ਹੀ ਪਾਰਟੀ ਬਣ ਕੇ ਬਹਿ ਜਾਵੇ, ਪ੍ਰਧਾਨ ਆਪ ਹੀ ਗਰੁੱਪ ਬਣ ਕੇ ਬਹਿ ਜਾਵੇ। ਇੱਥੇ ਰਾਜਾ ਵੜਿੰਗ ਕੀ ਗਲਤੀ ਕਰ ਗਏ? ਇੱਥੇ ਰਾਜਾ ਵੜਿੰਗ ਖੁਦ ਇੱਕ ਗਰੁੱਪ ਦੇ ਨਾਲ ਜੁੜ ਗਏ ਔਰ ਦੂਜਾ ਗਰੁੱਪ ਜਿਹੜਾ ਹੈਗਾ ਉਹ ਮਤਲਬ ਡਾਊਨ ਕਰਨਾ ਦੂਜਾ ਗਰੁੱਪ ਨੂੰ ਸ਼ੁਰੂ ਕਰ ਦਿੱਤਾ। ਇਹ ਗਲਤੀ ਰਾਜਾ ਵੜਿੰਗ ਜਿਹੜੀ ਆ ਕਰਕੇ, ਮੈਨੂੰ ਲੱਗਦਾ ਕਿ ਰਾਜਾ ਵੜਿੰਗ ਨੂੰ ਦੋਵਾਂ ਹੀ ਗਰੁੱਪਾਂ ਦਾ ਹਿੱਸਾ ਨਹੀਂ ਸੀ ਹੋਣਾ ਚਾਹੀਦਾ, ਨਾ ਇੱਧਰਲੇ ਗਰੁੱਪ ਦਾ ਨਾ ਉੱਧਰਲੇ ਗਰੁੱਪ ਦਾ, ਔਰ ਦੋਵਾਂ ਗਰੁੱਪਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸੀਗਾ ਔਰ ਫਿਰ ਮੈਨੂੰ ਲੱਗਦਾ ਕਿ ਬੈਲੈਂਸ ਤਰੀਕੇ ਦੇ ਨਾਲ ਚੱਲਿਆ ਜਾ ਸਕਦਾ ਸੀ। ਪਰ ਇੱਥੇ ਰਾਜਾ ਵੜਿੰਗ ਖੁਦ ਜਿਹੜਾ ਉਹ ਇੱਕ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰ ਲਈਏ ਤਾਂ ਉਹ ਇੱਕ ਧੜਾ ਬਣ ਗਏ, ਇੱਕ ਪਾਰਟੀ ਜਿਹੜੀ ਆ ਉਹ ਬਣ ਗਈ। ਔਰ ਇੰਨੇ ਕੁ ਤਰੀਕੇ ਦੇ ਨਾਲ ਕਾਂਗਰਸ ਦੀ ਖਾਨਾ ਜੰਗੀ ਲਖਵਿੰਦਰ ਜੀ ਹੋ ਚੁੱਕੀ ਹੈ, ਕੁਝ ਲੀਡਰਾਂ ਦੀ ਤਾਂ ਇੰਨੀ ਬੇਸ਼ਰਮੀ ਹੈ ਕਿ ਆਪਣੀ ਜਿਹੜੀ ਉਹ ਫੇਲੀਅਰ ਜਿਹੜਾ ਹੈਗਾ ਆਪਣਾ ਉਹ ਪੱਤਰਕਾਰਾਂ ਤੇ ਵੀ ਸੁੱਟਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀਆਂ ਅੱਖਾਂ ਦੇ ਵਿੱਚ ਕਾਂਗਰਸ ਦੀ ਧੜੇਬੰਦੀ ਇੰਨੀ ਜ਼ਿਆਦਾ ਹੋ ਗਈ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਵੀ ਪਾਟੋ ਧਾੜ ਹੋ ਚੁੱਕੀ ਹੈ ਔਰ ਦਿਮਾਗ ਵੀ ਜਿਹੜਾ ਖਾਨਾ ਜੰਗੀ ਦੇ ਵਿੱਚ ਵੰਡਿਆ ਗਿਆ। ਉਹਨਾਂ ਨੂੰ ਹੁਣ ਪੱਤਰਕਾਰ ਵੀ ਜਿਹੜੇ ਆ ਉਹ ਧੜਿਆਂ ਦੇ ਵਿੱਚ ਦਿਖਣ ਲੱਗ ਗਿਆ। ਜੇ ਕੋਈ ਪੱਤਰਕਾਰ ਉਹਨਾਂ ਦੇ ਖਿਲਾਫ ਖਬਰ ਲਾ ਦੇਵੇ ਤਾਂ ਉਹਨਾਂ ਨੂੰ ਲੱਗਦਾ ਜੀ ਇਹ ਫਲਾਨੇ ਬੰਦੇ ਦਾ ਪੱਤਰਕਾਰ ਆ, ਇਹ ਫਲਾਨੇ ਦਾ ਚੈਨਲ ਆ। ਮਾਫ ਕਰਨਾ, ਮੈਂ ਇਹ ਸ਼ਬਦ ਵਰਤਣ ਲੱਗਿਆ ਕਿ ਉਹਨਾਂ ਨੂੰ ਆਪਣੇ ਦਿਮਾਗ ਦਾ ਜਿਹੜਾ ਇਲਾਜ ਕਰਾਉਣਾ ਚਾਹੀਦਾ ਕਿ ਇਹ ਜਿਹੜੇ ਚੈਨਲ ਨੇ ਨਾ, ਜਿਹੜੇ ਪੰਜ ਚਾਰ ਜਿਨ੍ਹਾਂ ਨੂੰ ਤੁਸੀਂ ਕਿਤੇ ਕਿਸੇ ਦਾ ਕਹਿ ਦਿੰਦੇ ਹੋ ਤੇ ਕਿਤੇ ਕਿਸੇ ਦਾ ਕਹਿ ਦਿੰਦੇ ਹੋ, ਇਹ ਚੈਨਲ ਕਿਸੇ ਲੀਡਰ ਦੇ ਨਹੀਂ, ਇਹ ਚੈਨਲ ਪੰਜਾਬੀਆਂ ਦੇ ਆ। ਜਿਹੜੇ ਪੰਜਾਬ ਦੀ ਗੱਲ ਕਰਨਗੇ ਲੀਡਰ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਅਸੀਂ ਉਹਨਾਂ ਦੀ ਗੱਲ ਕਰਾਂਗੇ। ਅਸੀਂ ਪਹਿਲਾਂ ਵੀ ਇਹ ਗੱਲ ਕਹਿ ਚੁੱਕੇ ਹਾਂ, ਔਰ ਜਿਹੜਾ ਨਹੀਂ ਕਰੂਗਾ ਪੰਜਾਬ ਦੀ ਗੱਲ, ਉਹਦੀ ਅਸੀਂ ਗੱਲ ਨਹੀਂ ਕਰਾਂਗੇ। ਹਾਲਾਂਕਿ ਤੁਸੀਂ ਜਿਹਦਾ ਮਰਜ਼ੀ ਕਹੋ ਚੈਨਲ ਜਾਂ ਜਿਹਦਾ ਕਹੋ ਨਾ ਕਹੋ, ਤੁਹਾਡੇ ਤੋਂ ਅਸੀਂ ਸਰਟੀਫਿਕੇਟ ਨਹੀਂ ਲੈਣਾ, ਪਰ ਗੱਲ ਇਉਂ ਆ ਵੀ ਥੋੜਾ ਜਿਹਾ ਆਪਣੇ ਦਿਮਾਗ ਦਾ ਇਲਾਜ ਕਰਾਓ। ਜੇ 7-7 ਵੋਟਾਂ ਵਾਲੇ ਆਪਣੇ ਸਲਾਹਕਾਰ ਬਣਾ ਕੇ ਰੱਖਣੇ ਆ ਤੇ ਜਿਨ੍ਹਾਂ ਨੂੰ 7-7 ਵੋਟਾਂ ਪਈਆਂ ਉਹ ਪੰਜਾਬ ਦੀ ਸਿਆਸਤ 'ਚ ਚਲਵਾਉਣ ਦੇ ਲਈ ਤੁਸੀਂ ਆਪਣੇ ਸਲਾਹਕਾਰ ਰੱਖਣੇ ਆ, ਤਾਂ ਫਿਰ ਮੈਨੂੰ ਲੱਗਦਾ ਨਹੀਂ ਕਿ ਤੁਹਾਡਾ ਕੁਝ ਜਿਹੜਾ ਹੋ ਸਕਦਾ। ਤਾਂ ਇਸ ਅਸਤੀਫਿਆਂ ਦੇ ਨਾਲ ਇੱਕ ਪ੍ਰੈਸ਼ਰ ਜਿਹੜਾ ਉਹ ਬਿਲਡ ਰਾਜਾ ਵੜਿੰਗ ਦੇ ਉੱਪਰ ਜ਼ਰੂਰ ਹੋਣਾ ਔਰ ਕਿਤੇ ਨਾ ਕਿਤੇ ਹਾਈਕਮਾਨ ਦੇ ਉੱਪਰ ਵੀ ਇਹਨਾਂ ਅਸਤੀਫਿਆਂ ਦਾ ਜਿਹੜਾ ਉਹ ਸੁਨੇਹਾ, ਉਹ ਖੜਾਕਾ ਜਿਹੜਾ ਉਹ ਜਾਣਾ, ਕਿਉਂਕਿ ਇਹ ਅਸਤੀਫੇ ਜਿਹੜੇ ਆ ਨਾ, ਇਹ ਕਿੱਕੀ ਢਿੱਲੋਂ ਅਤੇ ਪ੍ਰਗਟ ਸਿੰਘ ਨੇ ਜਿਹੜੇ ਦਿੱਤੇ ਆ, ਉਹ ਅਸਤੀਫੇ ਰਾਜਾ ਵੜਿੰਗ ਨੂੰ ਭੇਜਣ ਦੀ ਜਗ੍ਹਾ ਤੇ ਸਿੱਧੇ ਤੌਰ ਤੇ ਹਾਈਕਮਾਨ ਨੂੰ, ਕੇਸੀ ਵੇਣੂਗੋਪਾਲ ਨੂੰ ਜਿਹੜੇ ਉਹ ਅਸਤੀਫੇ ਭੇਜੇ ਗਏ ਆ। ਹੁਣ ਜਦੋਂ ਇੱਕ ਤੋਂ ਬਾਅਦ ਇਹ ਇੱਕ ਅਸਤੀਫੇ ਜਿਹੜੇ ਉਹ ਜਾਣਗੇ ਤਾਂ ਉੱਥੇ ਫਿਰ ਘੰਟੀਆਂ ਤਾਂ ਜਿਹੜੀਆਂ ਖੜਕਣੀਆਂ ਹੀ ਨੇ ਕਿ ਭਾਈ ਆਖਰ ਚੱਲ ਕੀ ਰਿਹਾ ਹੈਗਾ। ਤਾਂ ਫਿਰ ਜਦੋਂ ਇਸ ਗੱਲ ਚੱਲ ਕੀ ਰਿਹਾ ਬਾਰੇ ਪੁੱਛਣਾ, ਤਾਂ ਫਿਰ ਜਦੋਂ ਉੱਥੇ ਮੀਟਿੰਗ ਸੱਦਣੀ ਆ ਤਾਂ ਉੱਥੇ ਸਾਰਿਆਂ ਦੀ ਪੋਲ ਖੁੱਲਣੀ ਹੈ, ਉੱਥੇ ਕਿਹਦੀਆਂ ਕਿਹਦੀਆਂ ਰਿਕਾਰਡਿੰਗਾਂ ਨੇ, ਉੱਥੇ ਆਸ਼ੂ ਦੀ ਵਿਰੋਧਤਾ ਕਰਨ ਦੀਆਂ, ਉੱਥੇ ਕਿਹਨੇ ਕਿਹਨੇ ਕੀ ਸੁਨੇਹੇ ਲਾਏ, ਉਹ ਵੀ ਜਿਹੜੇ ਸਾਰੇ ਉੱਥੇ ਭੇਤ ਜਿਹੜੇ ਆ ਖੁੱਲਣੇ ਆ। ਇੱਕ ਕੱਲ ਆਇਆ ਬੰਦਾ ਕਾਂਗਰਸ ਦੇ ਵਿੱਚ ਆਪਣੇ ਸਰਦਾਰੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਔਰ ਅਨੁਸ਼ਾਸਨ ਭੰਗ ਕਰਕੇ ਔਰ ਉਹਦੇ ਤੇ ਕੋਈ ਨੋਟਿਸ ਨਾ ਕੱਢਿਆ ਜਾਣਾ ਔਰ ਉਹ ਕਿਹਦੇ ਕਹੇ ਤੇ ਬੋਲਦਾ, ਇਹ ਵੀ ਉੱਥੇ ਜਿਹੜੇ ਸਾਰੇ ਭੇਤ ਖੁੱਲਣੇ ਆ। ਉੱਥੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉੱਥੇ ਲਖਵਿੰਦਰ ਜੀ ਹੋਣੀਆਂ ਨੇ ਔਰ ਉੱਥੇ ਜਦੋਂ ਗੱਲਾਂ ਹੋਣਗੀਆਂ ਤਾਂ ਉੱਥੇ ਅਲੋਕ ਸ਼ਰਮਾ ਦੀ ਰਿਪੋਰਟ ਸਾਹਮਣੇ ਆਉਣੀ ਹੈ, ਉੱਥੇ ਬੜਾ ਕੁਝ ਜਿਹੜਾ ਉਹ ਸਾਹਮਣੇ ਆਉਣਾ। ਤਾਂ ਮੈਨੂੰ ਲੱਗਦਾ ਕਿ ਇਹ ਆਉਣ ਵਾਲੇ ਦਿਨ ਜਿਹੜੇ ਆ ਉਹ ਕਾਂਗਰਸ ਪਾਰਟੀ ਦੇ ਵਾਸਤੇ, ਕਾਂਗਰਸ ਦੇ ਇੱਕ ਮੂਹਰਲੀ ਲੀਡਰਸ਼ਿਪ ਆ ਜਿਹੜੀ ਮੂਹਰਲੀ ਕਤਾਰ ਦੇ ਜਿਹੜੇ ਇਸ ਵਕਤ ਬੈਠੇ ਲੀਡਰ ਨੇ, ਉਹਨਾਂ ਦੇ ਲਈ ਆਉਣ ਵਾਲੇ ਦਿਨ ਜਿਹੜੇ ਆ ਉਹ ਬੜੇ ਭਾਰੂ ਹੋ ਸਕਦੇ ਆ। ਔਰ ਇਹ ਖਾਨਾ ਜੰਗੀ ਜਿਹੜੀ ਹੈ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਲਖਵਿੰਦਰ ਜੀ ਹੋਰ ਵੱਧਦੀ ਆਪਾਂ ਨੂੰ ਜਿਹੜੀ ਆ ਉਹ ਦਿਖਾਈ ਦੇਣੀ ਹੈ। ਔਰ ਮੈਨੂੰ ਲੱਗਦਾ ਕਿ ਇਹ ਲੀਡਰਸ਼ਿਪ ਤਬਦੀਲੀ ਦੇ ਵਾਲੇ ਪਾਸੇ ਜਿਹੜਾ ਉਹ ਕਾਂਗਰਸ ਹਾਈ ਕਮਾਨ ਨੂੰ ਤੁਰਨ ਦੇ ਲਈ ਮਜਬੂਰ ਜਿਹੜਾ ਉਹ ਕਰੇ।
ਜੀ ਬਿਲਕੁਲ, ਤੇ ਮੈਂ ਪਿਛਲੇ ਦਿਨ ਵੀ ਆਪਾਂ ਇੱਕ ਗੱਲ ਕੀਤੀ ਸੀਗੀ ਕਿ ਜਿਸ ਤਰੀਕੇ ਨਾਲ ਪਹਿਲਾਂ ਭਾਰਤ ਭੂਸ਼ਣ ਆਸ਼ੂ ਦਾ ਅਸਤੀਫਾ ਆਉਂਦਾ ਹੈ, ਹੁਣ ਦੋ ਹੋਰ ਅਸਤੀਫੇ ਆਏ ਨੇ, ਪ੍ਰਗਟ ਸਿੰਘ ਤੇ ਕਿੱਕੀ ਢਿੱਲੋਂ ਦਾ। ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਹ ਹੁਣ ਜਦੋਂ ਰੀਲ ਚੱਲ ਪਈ ਹੈ ਵੀ ਸ਼ਾਇਦ ਹੋਰ ਅਸਤੀਫੇ ਆ ਜਾਣ, ਇਹ ਆਉਣ ਵਾਲੇ ਦਿਨਾਂ 'ਚ ਦੇਖਣ ਵਾਲੀ ਗੱਲ ਹੋਊਗੀ। ਕਿ ਇਸ ਤਰੀਕੇ ਦੇ ਨਾਲ ਧੜੇਬੰਦੀ ਨੂੰ ਰੋਕਣ ਦੇ ਲਈ ਹਾਈ ਕਮਾਨ, ਕੇਂਦਰੀ ਹਾਈ ਕਮਾਨ ਕੋਈ ਸਖਤ ਫੈਸਲਾ ਪ੍ਰਧਾਨਗੀ ਨੂੰ ਲੈ ਕੇ ਜਾਂ ਫਿਰ ਪੰਜਾਬ ਇੰਚਾਰਜ ਨੂੰ ਲੈ ਕੇ, ਕਿਉਂਕਿ ਧੜੇਬੰਦੀ ਖਤਮ ਕੋਸ਼ਿਸ਼ ਇੰਚਾਰਜ ਸਾਹਿਬ ਵੱਲੋਂ ਬਹੁਤ ਹੋਈ ਹੈ, ਲੇਕਿਨ ਧੜੇਬੰਦੀ ਕਿਤੇ ਨਾ ਕਿਤੇ ਖਤਮ ਉਹ ਵੀ ਨਹੀਂ ਕਰ ਸਕੇ। ਪਹਿਲਾਂ ਵੀ ਪ੍ਰਧਾਨਗੀ, ਮਾਫ ਕਰਨਾ, ਇੰਚਾਰਜ ਬਦਲੇ ਗਏ ਸੀ। ਕਿ ਇਸ ਤਰ੍ਹਾਂ ਦੇ ਕੋਈ ਸਖਤ ਫੈਸਲੇ ਕੇਂਦਰੀ ਹਾਈ ਕਮਾਨ ਪੰਜਾਬ ਦੇ ਵਿੱਚ ਆਪਣੀ ਸ਼ਾਖ ਨੂੰ ਸੁਧਾਰਨ ਦੇ ਲਈ ਲੈਂਦੀ ਹੋਈ ਨਜ਼ਰ ਆ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ?
ਨਹੀਂ, ਬਿਲਕੁਲ ਲੈਣੇ, ਦੇਖੋ ਲੈਣਗੇ ਜਾਂ ਨਹੀਂ ਲੈਣਗੇ, ਮੈਂ ਅੱਗੇ ਵੀ ਆਪਾਂ ਉਦੋਂ ਗੱਲ ਕੀਤੀ ਸੀਗੀ, ਪਰ ਲੈਣ ਦੀ ਇਸ ਵਕਤ ਜ਼ਰੂਰਤ ਪੈ ਗਈ ਆ ਫੈਸਲੇ ਸਖਤ, ਔਰ ਇਹ ਉਹ ਘੜੀ ਜਿਹੜੀ ਆ ਆ ਗਈ ਆ ਕਿ ਜਦੋਂ ਤੁਹਾਨੂੰ ਤਕੜੇ ਫੈਸਲੇ ਜਿਹੜੇ ਆ ਉਹ ਲੈਣੇ ਪੈਣਗੇ। ਔਰ ਕਾਂਗਰਸੀਆਂ ਦੇ ਵਿੱਚ ਜਿਹੜੇ, ਹਾਲਾਂਕਿ ਸਿਮਰਜੀਤ ਬੈਂਸ ਦੇ ਮੂੰਹੋਂ ਇਹ ਗੱਲ ਜੱਚਦੀ ਨਹੀਂ ਹੈ, ਪਰ ਉਹ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ ਜਿਹੜੀ ਰਾਹੁਲ ਗਾਂਧੀ ਨੇ ਕਹੀ ਹੈ ਗੱਲ ਕਿ ਕਾਂਗਰਸ ਦੇ ਵਿੱਚ ਬਰਾਤੀ ਘੋੜੇ ਕਿਹੜੇ ਆ, ਲੰਗੜੇ ਘੋੜੇ ਕਿਹੜੇ ਆ, ਉਹ ਗੱਲਾਂ ਜਿਹੜੀਆਂ ਪਛਾਣਨ ਦੀ ਇਸ ਵਕਤ ਜ਼ਰੂਰਤ ਜਿਹੜੀ ਆ ਉਹ ਆ ਗਈ ਹੈ। ਔਰ ਮੈਨੂੰ ਲੱਗਦਾ ਕਿ ਕਾਂਗਰਸ ਦੇ ਵਿੱਚ ਜਿਹੜੇ ਬੈਠੇ ਸਲੀਪਰ ਸੈੱਲ ਨੇ ਉਹ ਵੀ ਕਿਸੇ ਤੋਂ ਲੁਕੇ ਛਿਪੇ ਨਹੀਂ ਹੈ, ਉਹਨਾਂ ਦੇ ਬਾਰੇ ਵੀ ਜਿਹੜੀ ਆ ਗੱਲ ਹੋਣੀ ਚਾਹੀਦੀ ਹੈ। ਕਿੰਨਾ ਹੀ ਪਿਛਲੇ 3 ਸਾਲਾਂ ਦੇ ਵਿੱਚ ਕਿਹਨਾਂ ਨੇ ਲੜਾਈਆਂ ਲੜੀਆਂ ਸਰਕਾਰ ਦੇ ਖਿਲਾਫ ਔਰ ਕਿਹੜੇ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਰਹੇ ਆ, ਉਹਨਾਂ ਦੀ ਵੀ ਪਛਾਣ ਜਿਹੜੀ ਆ ਹੋਣੀ ਚਾਹੀਦੀ ਆ। ਵਰਕਰ ਇਸ ਵਕਤ ਪੂਰੇ ਰੋਹ ਦੇ ਵਿੱਚ ਹੈ, ਵਰਕਰ ਇਸ ਵਕਤ ਪੂਰੇ ਗੁੱਸੇ ਦੇ ਵਿੱਚ ਹੈ ਕਿ ਲੀਡਰਾਂ ਦਾ ਇਹ ਕਾਟੋ ਕਲੇਸ਼ ਜਿਹੜਾ ਇਹ ਵਰਕਰਾਂ ਦੇ ਵਿਰੋਧੀਆਂ ਤੋਂ, ਜਿਹੜੇ ਵਿਰੋਧੀ ਸਰਕਾਰ ਦੇ ਵਿੱਚ ਆ ਜਾਂਦੇ ਆ, ਉਹਨਾਂ ਦੇ ਜਿਹੜੇ ਆ ਵਰਕਰਾਂ ਦੇ ਛਿੱਤਰ ਪਵਾਉਂਦਾ ਹੈਗਾ। ਔਰ ਲੀਡਰ ਆਪ ਤਾਂ ਜਿਹੜਾ ਉੱਪਰੋਂ ਰਲ ਮਿਲ ਜਾਂਦੇ ਆ ਦੂਜੀਆਂ ਸਰਕਾਰਾਂ ਦੇ ਬੰਦਿਆਂ ਦੇ ਨਾਲ, ਪਰ ਥੱਲੇ ਜਿਹੜਾ ਵਰਕਰ ਵਿਚਾਰਾ ਉਹ ਉਵੇਂ ਹੀ ਧੜੇਬੰਦੀ ਦੇ ਵਿੱਚ ਖੜਾ ਰਹਿੰਦਾ, ਉਹ ਛਿੱਤਰ ਪਰੇਡ ਕਰਵਾਉਂਦਾ ਆਪਦੇ, ਔਰ ਉਹਨਾਂ ਦੇ ਉੱਪਰ ਜਿਹੜੇ ਆ ਪਰਚੇ ਹੁੰਦੇ ਆ, ਲੀਡਰਾਂ ਤੇ ਤਾਂ ਹੁੰਦਾ ਕੁਝ ਨਹੀਂ। ਤਾਂ ਮੈਨੂੰ ਲੱਗਦਾ ਕਿ ਜੇ ਇਸੇ ਤਰੀਕੇ ਦੇ ਨਾਲ ਹੀ ਗੱਲ ਚੱਲੀ, ਕਿਉਂਕਿ ਜਿਮਨੀ ਚੋਣ ਦੇ ਰਿਜ਼ਲਟ ਤੋਂ ਪਹਿਲਾਂ ਬਹੁਤ ਸਾਰੀਆਂ ਇਹੋ ਜਿਹੀਆਂ ਚਰਚਾਵਾਂ ਸੀਗੀਆਂ ਕਿ ਕਾਂਗਰਸ ਸਰਕਾਰ ਹੀ ਆਏਗੀ, ਪਰ ਹੁਣ ਜਿਸ ਤਰੀਕੇ ਦੇ ਨਾਲ ਜਿਮਨੀ ਚੋਣ ਹਾਰੀ ਗਈ ਹੈ, ਜਿਸ ਤਰੀਕੇ ਦੇ ਹਾਲਾਤ ਕਾਂਗਰਸ ਦੇ ਅੰਦਰ ਬਣ ਰਹੇ ਆ, ਔਰ ਉਹਦੀਆਂ ਸੰਭਾਵਨਾਵਾਂ ਹੁਣ ਹੋਰ ਜਿਹੜੀਆਂ ਘਟੀਆਂ ਨੇ ਕਿ ਲੱਗਦਾ ਨਹੀਂ ਕਿ ਕਾਂਗਰਸ ਆਏਗੀ। ਤੇ ਜੇ ਇਹ ਪਰਸੈਪਸ਼ਨ ਹੋਰ ਪੱਕੀ ਹੁੰਦੀ ਗਈ ਤਾਂ ਮੈਨੂੰ ਲੱਗਦਾ ਨਹੀਂ ਕਿ ਫਿਰ ਕਾਂਗਰਸ 27 ਦੇ ਵਿੱਚ ਆਊਗੀ। ਔਰ ਇਹ ਉਹ ਵੇਲਾ ਆ ਗਿਆ, ਇਹ ਉਹ ਵਕਤ ਜਿਹੜਾ ਉਹ ਆ ਗਿਆ। ਹੁਣ ਕੋਈ ਮੈਨੂੰ ਲੱਗਦਾ ਕਿ ਚੋਣ ਵੀ ਛੇਤੀ ਆਉਣੀ ਨਹੀਂ ਕੋਈ ਵੱਡੀ, ਕਿਉਂਕਿ ਬੇਸ਼ੱਕ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਿਹੜੀਆਂ ਚੋਣਾਂ ਉਹ ਆਉਣੀਆਂ ਵਗੈਰਾ ਹੈਗੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਚੋਣਾਂ ਵੱਡੀਆਂ ਜਿਵੇਂ ਜਾਂ ਕੋਈ ਲੋਕ ਸਭਾ ਦੀ ਕੋਈ ਜਿਮਨੀ ਹੋਵੇ ਚਾਹੇ ਵਿਧਾਨ ਸਭਾ ਜਿਮਨੀ, ਉਸ ਤਰੀਕੇ ਦੀ ਕੋਈ ਵੱਡੀ ਹੁਣ 1.5 ਸਵਾ ਸਾਲ ਜਿਹੜੀ ਆ ਉਹ ਚੋਣ ਹੈ ਨਹੀਂ। ਤਾਂ ਅਜਿਹੇ ਦੇ ਵਿੱਚ ਕੋਈ ਸਖਤ ਫੈਸਲੇ ਲੈ ਕੇ ਜਿਹੜੇ ਉਹ ਕਾਂਗਰਸ ਨੂੰ ਖੜਿਆ ਜੇਕਰ ਕੀਤਾ ਜਾਂਦਾ ਹਾਈਕਮਾਨ ਦੇ ਵੱਲੋਂ, ਫਿਰ ਕੁਝ ਨਾ ਕੁਝ ਹੋ ਸਕਦਾ। ਜੋ ਮੌਜੂਦਾ ਹਾਲਾਤ ਨੇ ਤਾਂ ਮੈਨੂੰ ਲੱਗਦਾ ਨਹੀਂ ਕਿ ਇੱਥੇ ਕੁਝ ਨਾ ਕੁਝ ਬਣੇ। ਤਾਂ ਉਹ ਘੜੀ ਆ ਗਈ ਆ ਜਦੋਂ ਕਾਂਗਰਸ ਹਾਈਕਮਾਨ ਨੂੰ ਪੰਜਾਬ ਦੇ ਲਈ ਸਖਤ ਫੈਸਲੇ ਜਿਹੜੇ ਆ ਉਹ ਲੈਣੇ ਪੈਣਗੇ ਔਰ ਲੀਡਰਸ਼ਿਪ ਤਬਦੀਲੀ ਦੇ ਬਾਰੇ ਸੋਚਣਾ ਪਊ।
ਬਿਲਕੁਲ ਜੀ, ਚਲੋ ਇਹ ਆਉਣ ਵਾਲੇ ਦਿਨਾਂ 'ਚ ਹੁਣ ਕਲੀਅਰ ਹੋ ਜਾਏਗਾ, ਕਿਉਂਕਿ ਜੇਕਰ 2027 ਦੇ ਵਿੱਚ ਕਾਂਗਰਸ ਸੱਤਾ ਦੇ ਵਿੱਚ ਆਉਣੀ ਚਾਹੀਦੀ ਤਾਂ ਸਖਤ ਫੈਸਲੇ ਲੈਣੇ ਪੈਣਗੇ, ਕਿਉਂਕਿ ਸਿਰਫ ਇਹ ਦੇਖਦੇ ਜੀ ਜੀ
ਨਹੀਂ, ਬੜੀ ਬੜੀ ਸੌਖੀ ਗੱਲ ਹੈ। ਦੇਖੋ, ਬੜੀ ਸੌਖੀ ਗੱਲ ਹੈ। ਸਾਡੀ ਸਲਾਹ ਕਾਂਗਰਸ ਹਾਈਕਮਾਨ ਵਾਸਤੇ ਨਾ ਤਾਂ ਕੋਈ ਸ਼ਾਇਦ ਮਾਇਨੇ ਹੀ ਹੋਵੇ ਤੇ ਨਾ ਸ਼ਾਇਦ ਪਹੁੰਚਦੀ ਹੋਈ ਹੋਵੇ, ਪਰ ਫਿਰ ਵੀ ਅਸੀਂ ਇਹ ਗੱਲ ਜਿਹੜੀ ਆ ਕਹਿਣੀ ਚਾਹੁੰਦੇ ਆ ਕਿ ਭਾਈ ਪੰਜਾਬ ਕਿਹਨੂੰ ਚਾਹੁੰਦਾ। ਜੇਕਰ ਕਾਂਗਰਸ ਨੇ ਆਪਣੇ ਹਾਲਾਂਕਿ ਖੜਾ ਕਰਨਾ ਜਾਂ ਨਹੀਂ ਕਰਨਾ, ਹੁਣ ਉਹਨਾਂ ਦੀ ਮਰਜ਼ੀ ਹੈ ਕਾਂਗਰਸ ਨੂੰ, ਔਰ ਪਰ ਨਿਰਪੱਖ ਸਰਵੇ ਕਾਂਗਰਸ ਹਾਈਕਮਾਨ ਦੇ ਵੱਲੋਂ ਪੰਜਾਬ ਦੇ ਵਿੱਚ ਕਰਵਾ ਲਿਆ ਜਾਵੇ, ਪੂਰੇ ਪੰਜਾਬ ਦੇ ਅੰਦਰ ਜਿਹਨੂੰ ਲੋਕ ਚਾਹੁੰਦੇ ਆ ਕਾਂਗਰਸ ਪਾਰਟੀ ਉਹਨੂੰ ਮੂਹਰੇ ਲਾ ਲਵੇ। ਤਾਂ ਇੱਥੇ ਲੋੜ ਹੀ ਨਹੀਂ ਕਿ ਇੱਕ ਗਰੁੱਪ ਦੀ ਸੁਣ ਕੇ ਉਸ ਗਰੁੱਪ ਦੇ ਬੰਦੇ ਨੂੰ ਲਾ ਲਓ, ਦੂਜੇ ਗਰੁੱਪ ਦੀ ਸੁਣ ਕੇ ਦੂਜੇ ਗਰੁੱਪ ਦੇ ਬੰਦੇ ਨੂੰ ਜਿਹੜਾ ਉਹ ਪ੍ਰਧਾਨ ਬਣਾ ਲਓ ਜਾਂ LOP ਬਣਾ ਲਓ, ਇਹ ਗੱਲਾਂ ਦੀ ਲੋੜ ਨਹੀਂ। ਪੰਜਾਬ ਦੇ ਲੋਕ ਕਿਹਨੂੰ ਚਾਹੁੰਦੇ ਆ, ਪੰਜਾਬ ਦਾ ਇੱਕ ਸਰਵੇ ਕਾਂਗਰਸ ਹਾਈਕਮਾਨ ਨੂੰ ਆਪਣੇ ਤੌਰ ਤੇ ਕਰਵਾ ਲੈਣਾ ਚਾਹੀਦਾ। ਔਰ ਇਕੱਲਿਆਂ ਇਕੱਲਿਆਂ ਸੱਦ ਕੇ ਮੈਨੂੰ ਲੱਗਦਾ ਕਿ ਜਿਹੜੇ ਹਲਕਾ ਇੰਚਾਰਜ ਇਹਨਾਂ ਨੇ ਲਾਏ ਹੋਏ, ਹਾਲਾਂਕਿ ਕਾਂਗਰਸ ਦੇ ਵਿੱਚ ਹਲਕਾ ਇੰਚਾਰਜ ਸ਼ਬਦ ਕੋਈ ਹੈ ਨਹੀਂ, ਨਾ ਕੋਈ ਲੱਗਿਆ ਹੀ ਹੋਇਆ, ਔਰ ਜੇਕਰ ਉਹਨਾਂ ਨੂੰ ਸੱਦ ਕੇ ਸੁਣ ਲਿਆ ਜਾਂਦਾ ਤੇ ਜਾਂ ਫਿਰ ਨਿਰਪੱਖ ਸਰਵੇ ਜਿਹੜਾ ਉਹ ਕਰਵਾ ਲਿਆ ਜਾਂਦਾ, ਤਾਂ ਜਿਹੜਾ ਨਿਰਪੱਖ ਨਾਂ ਦੇ ਤੌਰ ਤੇ ਆਉਂਦਾ ਸਾਹਮਣੇ ਤਾਂ ਫਿਰ ਉਹਨੂੰ ਕਾਂਗਰਸ ਹਾਈਕਮਾਨ ਨੂੰ ਜਿਹੜਾ ਪੰਜਾਬ ਦੇ ਵਿੱਚ ਅੱਗੇ ਲਾ ਲੈਣਾ ਚਾਹੀਦਾ, ਤਾਂ ਫਿਰ ਮੈਨੂੰ ਲੱਗਦਾ ਕੁਝ ਨਾ ਕੁਝ ਬਣੇਗਾ। ਪਰ ਜੇ ਇਸੇ ਤਰੀਕੇ ਦੇ ਨਾਲ ਹੀ ਪਾਟੋ ਧਾੜ ਜਿਹੜੀ ਰਹੀ ਹੈ ਤਾਂ ਫਿਰ ਮੈਨੂੰ ਲੱਗਦਾ ਨਹੀਂ ਕੁਝ ਬਣੇਗਾ। ਜਿਹਨੂੰ ਵੀ ਪੰਜਾਬ ਦੇ ਲੋਕ ਚਾਹੁੰਦੇ ਹੋਣਗੇ, ਆਪਣਾ ਸਰਵੇ ਹਾਈਕਮਾਨ ਦਾ ਜੇ ਹੋਵੇ, ਪਰ ਹੋਵੇ ਨਿਰਪੱਖ, ਤੇ ਫਿਰ ਮੈਨੂੰ ਲੱਗਦਾ ਕਿ ਕਾਂਗਰਸ ਕਿਤੇ ਨਾ ਕਿਤੇ ਖੜਦੀ ਨਜ਼ਰ ਆਊਗੀ। ਅਦਰਵਾਈਜ਼ ਮੈਨੂੰ ਲੱਗਦਾ ਨਹੀਂ ਕਿ ਇਸ ਪਾਟੋ ਧਾੜ ਦੇ ਵਿੱਚੋਂ ਕਾਂਗਰਸ ਪਾਰਟੀ ਨਿਕਲ ਸਕਦੀ।
ਹਾਂ, ਬਿਲਕੁਲ, ਆਪਾਂ ਕਹਿ ਸਕਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਵਰਕਰ ਖਾਸ ਤੌਰ ਤੇ ਤੇ ਪੰਜਾਬੀ ਲੋਕ ਕਾਂਗਰਸ ਹਾਈਕਮਾਨ ਵੱਲ ਦੇਖਦੇ ਜ਼ਰੂਰ ਦਿਖਾਈ ਦੇਣਗੇ ਵੀ ਉਹਨਾਂ ਦੇ ਫੈਸਲੇ ਕੀ ਹੋਣਗੇ, ਕੀ ਕੋਈ ਸਖਤ ਫੈਸਲਾ 2027 ਦੇ ਮੱਦੇਨਜ਼ਰ ਕਾਂਗਰਸ ਦੇ ਵੱਲੋਂ ਲਿਆ ਜਾਏਗਾ ਧੜੇਬੰਦੀਆਂ ਨੂੰ ਖਤਮ ਕਰਨ ਦੇ ਲਈ, ਕਾਂਗਰਸ ਨੂੰ ਇੱਕ ਕਰਨ ਦੇ ਲਈ। ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਹੋਏਗੀ। ਤੇ ਉੱਧਰ ਗੱਲ ਕਰਾਂਗੇ ਜੀ ਰੀਸ਼ਫਲਿੰਗ ਦੀ, ਕਿਉਂਕਿ ਪੰਜਾਬ ਕੈਬਨਿਟ ਇੱਕ ਵਾਰ ਫਿਰ ਤੋਂ ਰੀਸ਼ਫਲ ਬਦਲ ਰਹੀ ਹੈ ਤੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇਸ ਸੰਬੰਧੀ ਵੱਡਾ ਬਿਆਨ ਵੀ ਦੇ ਦਿੱਤਾ ਗਿਆ ਹੈ। ਸੋ ਕੁਝ ਨਵੇਂ ਚਿਹਰੇ ਨੇ ਜਿਹੜੇ ਹੁਣ ਕੈਬਨਿਟ ਦਾ ਹਿੱਸਾ ਬਣ ਸਕਦੇ ਨੇ। ਸੋ ਨਵੇਂ ਚਿਹਰੇ ਕਿਹੜੇ-ਕਿਹੜੇ ਹੋਣਗੇ, ਕਿੰਨਾ ਕਿੰਨਾ ਦੇ ਨਾਂ ਦੇ ਉੱਪਰ ਮੋਹਰ ਲੱਗੇਗੀ, ਕੀ ਕੁਝ ਮੰਤਰੀਆਂ ਦੀ ਛਾਂਟੀ ਵੀ ਹੋਏਗੀ, ਕਿਹੜੇ ਮੰਤਰੀਆਂ ਦੀ ਛਾਂਟੀ ਹੋ ਸਕਦੀ ਹੈ ਤੇ ਕਿਹੜੇ ਨਵੇਂ ਚਿਹਰੇ ਨੇ ਜਿਹੜੇ ਉਹ ਕੈਬਨਿਟ ਦਾ ਹਿੱਸਾ ਬਣ ਸਕਦੇ ਨੇ, ਤੇ ਰੀਸ਼ਫਲ ਕਿਹੜੇ-ਕਿਹੜੇ ਮਹਿਕਮੇ ਇੱਧਰ ਉੱਧਰ ਹੋ ਸਕਦੇ ਨੇ। ਇਸ ਰੀਸ਼ਫਲਿੰਗ ਨੂੰ ਸਿੱਧੂ ਸਾਹਿਬ ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ, ਰੀਸ਼ਫਲਿੰਗ ਦੇ ਉੱਪਰ ਆਪਾਂ ਅੱਗੇ ਬਹੁਤ ਵਾਰੀ ਜਿਹੜੀ ਇਹ ਗੱਲ ਕੀਤੀ ਹੈ ਕਿ ਕੈਬਨਿਟ ਵਿਸਤਾਰ ਜਿਹੜਾ ਹੋਣਾ ਔਰ ਪੰਜਵੀਂ ਵਾਰ ਜਿਹੜਾ ਇਹ ਕੈਬਨਿਟ ਵਿਸਤਾਰ ਹੋਣ ਜਾ ਰਿਹਾ, ਔਰ ਕਿਹੜੇ-ਕਿਹੜੇ ਨਾਂ ਜਿਹੜੇ ਆ ਹੋ ਸਕਦੇ ਆ। ਹਾਲਾਂਕਿ ਨਾਂ ਕੋਈ ਵੀ ਮੌਕੇ ਤੇ ਚੇਂਜ ਹੋ ਸਕਦੇ ਆ, ਪਰ ਚਰਚਾ ਜਿਹੜੀ ਆ ਉਹ ਜਿਹੜੇ ਨਾਵਾਂ ਦੀ ਹੈਗੀ ਆ ਉਹ ਇਹ ਨਾਵਾਂ ਦੀ ਆ ਕਿ ਮਾਲਵੇ ਦੇ ਵਿੱਚੋਂ ਦੋ ਨੌਜਵਾਨ ਚਿਹਰਿਆਂ ਦੇ ਵਿੱਚੋਂ ਇੱਕ ਨੌਜਵਾਨ ਚਿਹਰੇ ਨੂੰ ਜਿਹੜਾ ਉਹ ਲਿਆ ਜਾ ਸਕਦਾ, ਉਹ ਹੈਗਾ ਲਾਡੀ ਢੋਸ ਦਾ ਤੇ ਗੁਰਪ੍ਰੀਤ ਸਿੰਘ ਬਣਾਵਾਲੀ ਦਾ। ਉਹਨਾਂ ਨੂੰ ਜਿਹੜਾ ਨੌਜਵਾਨ ਚਿਹਰਿਆਂ ਦੇ ਵਿੱਚੋਂ ਇੱਕ ਨੂੰ ਜਿਹੜਾ ਉਹ ਮੰਤਰੀ ਬਣਾਇਆ ਜਾ ਸਕਦਾ। ਗੁਰਪ੍ਰੀਤ ਬਣਾਵਾਲੀ ਦੀ ਬਹੁਤ ਲੰਬੇ ਸਮੇਂ ਤੋਂ ਵੀ ਜਿਹੜੀ ਇਹ ਗੱਲ ਚੱਲਦੀ ਰਹੀ ਹੈ ਔਰ ਦੋਵੇਂ ਯੂਥ ਚੋਂ ਆਉਂਦੇ ਹੈਗੇ ਆ, ਔਰ ਗੁਰਪ੍ਰੀਤ ਬਣਾਵਾਲੀ ਔਰ ਲਾਡੀ ਢੋਸ ਦੇ ਵਿੱਚੋਂ ਇੱਕ ਬੰਦੇ ਨੂੰ ਜਿਹੜਾ ਮੰਤਰੀ ਬਣਾਇਆ ਜਾ ਸਕਦਾ। ਔਰ ਉਧਰ ਲੰਬੇ ਸਮੇਂ ਤੋਂ ਇੱਛਾ ਜ਼ਾਹਿਰ ਕਰਕੇ ਬੈਠੇ ਜਿਹੜੇ ਸਪੀਕਰ ਸੰਧਵਾਂ ਨੇ, ਉਹਨਾਂ ਨੂੰ ਜਿਹੜਾ ਹੋ ਸਕਦਾ ਕਿ ਸਪੀਕਰ ਸੰਧਵਾਂ ਨੂੰ ਜਿਹੜਾ ਉਹ ਮੰਤਰੀ ਬਣਾਇਆ ਜਾ ਸਕਦਾ ਹੈ। ਔਰ ਇਹ ਵੀ ਜਿਹੜੀ ਆ ਗੱਲ ਚੱਲ ਰਹੀ ਹੈਗੀ ਆ। ਸੰਜੀਵ ਅਰੋੜਾ ਨੇ ਤਾਂ ਮੰਤਰੀ ਜਿਹੜਾ ਉਹ ਬਣਨਾ ਹੀ ਬਣਨਾ ਹੈਗਾ, ਔਰ ਉਹ ਤਾਂ ਕੇਜਰੀਵਾਲ ਸਾਹਿਬ ਨੇ ਲੁਧਿਆਣਾ ਦੇ ਲੋਕਾਂ ਦੇ ਨਾਲ ਵਾਅਦਾ ਜਿਹੜਾ ਕੀਤਾ ਸੀਗਾ ਔਰ ਉਹ ਮੰਤਰੀ ਬਣਨਗੇ ਹੀ ਬਣਨਗੇ। ਔਰ ਸਪੀਕਰ ਸੰਧਵਾਂ ਜੇਕਰ ਮੰਤਰੀ ਬਣਦੇ ਆ ਤਾਂ ਉਹਨਾਂ ਦੀ ਥਾਂ ਦੇ ਉੱਪਰ ਕਿਹਨਾਂ ਨੂੰ ਜਿਹੜਾ ਉਹ ਬਣਾਇਆ ਜਾ ਸਕਦਾ ਸਪੀਕਰ? ਇੱਕ ਤਾਂ ਇੰਦਰਵੀਰ ਨਿੱਜਰ ਦੀ ਵੀ ਬਹੁਤ ਜਿਹੜੀ ਆ ਚਰਚਾ ਹੈਗੀ ਆ, ਜਿਹੜੇ ਪਹਿਲਾਂ ਲੋਕਲ ਬਾਡੀ ਮਿਨਿਸਟਰ ਹੁੰਦੇ ਸੀਗੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਹਟਾ ਦਿੱਤਾ ਗਿਆ ਸੀਗਾ, ਮੰਤਰੀ ਦੇ ਅਹੁਦੇ ਤੋਂ ਵੀ ਜਿਹੜਾ ਹਟਾਇਆ ਗਿਆ, ਉਹ ਬਾਹਰ ਜਿਹੜਾ ਉਹਨਾਂ ਨੂੰ ਕੈਬਨਿਟ ਦੇ ਵਿੱਚੋਂ ਕਰ ਦਿੱਤਾ ਗਿਆ ਸੀ। ਇੱਕ ਤਾਂ ਉਹਨਾਂ ਦੀ ਵੀ ਚਰਚਾ ਹੈਗੀ ਆ। ਇੱਕ ਚਰਚਾ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਇਹ ਵੀ ਜਿਹੜਾ ਇਤਿਹਾਸ ਬਣਾਉਣਾ ਚਾਹੁੰਦੀ ਆ, ਜਿਵੇਂ ਕਾਂਗਰਸ ਨੇ ਇਤਿਹਾਸ ਬਣਾਇਆ ਕਿ ਪੰਜਾਬ ਦੇ ਵਿੱਚ ਪਹਿਲੇ ਦਲਿਤ ਮੁੱਖ ਮੰਤਰੀ ਨੂੰ ਕਾਂਗਰਸ ਨੇ ਮੌਕਾ ਦਿੱਤਾ ਔਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਸੀ, ਤਾਂ ਉਸੇ ਤਰੀਕੇ ਦੇ ਨਾਲ ਪੰਜਾਬ ਦੀ ਪਹਿਲੀ ਮਹਿਲਾ ਸਪੀਕਰ ਦੇ ਤੌਰ ਤੇ ਜਿਹੜਾ ਆਮ ਆਦਮੀ ਪਾਰਟੀ ਇਸ ਚੀਜ਼ ਦਾ ਇਤਿਹਾਸ ਜਿਹੜਾ ਲਿਖਣਾ ਚਾਹੁੰਦੀ ਆ, ਤਾਂ ਉਹਦੇ ਲਈ ਜੇਕਰ ਉਹ ਚੀਜ਼ ਵਾਲੇ ਪਾਸਿਓਂ ਜੇ ਆਪਾਂ ਦੇਖੀਏ ਤਾਂ ਡਾਕਟਰ ਬਲਜੀਤ ਕੌਰ ਦਾ ਨੰਬਰ ਜਿਹੜਾ ਉਹ ਲੱਗ ਸਕਦਾ ਹੈਗਾ। ਔਰ ਡਾਕਟਰ ਬਲਜੀਤ ਕੌਰ ਦਾ ਵੀ ਨਾਂ ਚੱਲ ਰਿਹਾ ਸਪੀਕਰ ਦੇ ਤੌਰ ਤੇ, ਪ੍ਰਿੰਸੀਪਲ ਬੁੱਧਰਾਮ ਦਾ ਵੀ ਮੌਕਾ ਜਿਹੜਾ ਲੱਗ ਸਕਦਾ ਹੈ ਔਰ ਇੰਦਰਵੀਰ ਨਿੱਜਰ ਹੋਰਾਂ ਦਾ ਵੀ ਮੌਕਾ ਜਿਹੜਾ ਉਹ ਲੱਗ ਸਕਦਾ ਹੈਗਾ। ਔਰ ਜੇਕਰ ਬਲਜੀਤ ਕੌਰ ਸਪੀਕਰ ਬਣਦੇ ਆ ਤਾਂ ਫਿਰ ਇੱਕ ਜ਼ਾਹਿਰ ਜਿਹੀ ਗੱਲ ਹੈ ਕਿ ਉਹਨਾਂ ਦੀ ਮੰਤਰੀ ਦੇ ਤੌਰ ਤੇ ਤਾਂ ਛੁੱਟੀ ਜਿਹੜੀ ਹੋਊਗੀ ਹੋਊਗੀ। ਤਾਂ ਇਹ ਗੱਲ ਜਿਹੜੀ ਹੈਗੀ ਆ, ਸੰਜੀਵ ਅਰੋੜਾ ਨੇ ਬਣਨਾ ਹੀ ਬਣਨਾ ਔਰ ਦੋ ਤਿੰਨ ਮੰਤਰੀ, ਤਿੰਨ ਕੁ ਮੰਤਰੀ ਜਿਹੜੇ ਆ ਉਹ ਨਵੇਂ ਬਣ ਜਾ ਰਹੇ ਆ ਕਹਿੰਦੇ, ਔਰ ਕੁਝ ਲੋਕਾਂ ਦੀ ਛੁੱਟੀ ਵੀ ਹੋਣੀ ਆ ਤੇ ਕੁਝ ਮਹਿਕਮੇ ਜਿਹੜੇ ਆ ਇਧਰੋਂ ਉਧਰੋਂ ਰੱਦੋ ਬਦਲ ਜਿਹੜੀ ਆ ਲਖਵਿੰਦਰ ਜੀ ਹੋਣੀ ਹੈਗੀ ਆ। ਔਰ ਇਸ ਚੀਜ਼ ਦੇ ਉੱਪਰ ਮਤਲਬ 2-4 ਦਿਨਾਂ ਦੇ ਵਿੱਚ ਹੀ ਜਿਹੜੀ ਆ ਉਹ ਮੋਹਰ ਲੱਗ ਜਾਣੀ ਹੈ, ਔਰ ਜਿਹਦੇ ਬਾਰੇ ਖੁਦ ਭਗਵੰਤ ਮਾਨ ਹੋਣਾਂ ਨੇ ਜ਼ਿਕਰ ਕਰ ਦਿੱਤਾ ਕਿ 2-4 ਦਿਨਾਂ ਦੇ ਵਿੱਚ ਤੁਹਾਨੂੰ ਸੰਜੀਵ ਅਰੋੜਾ ਜਿਹੜੇ ਆ ਉਹ ਮੰਤਰੀ ਬਣਦੇ ਦਿਖਾਈ ਦੇ ਦੇਣਗੇ। ਹਾਲਾਂਕਿ ਦੂਜੇ ਮੰਤਰੀਆਂ ਦੇ ਨਾਮਾਂ ਦੇ ਉੱਪਰ ਉਹ ਜਿਹੜੇ ਸਵਾਲ ਤੋਂ ਟਾਲਾ ਵੱਟ ਗਏ, ਉਹ ਪਾਸਾ ਵੱਟ ਗਏ, ਹੋਰ ਕਿਸੇ ਨਾਮ ਦੇ ਉੱਪਰ ਜਿਹੜੀ ਚਰਚਾ ਉਹਨਾਂ ਨੇ ਨਹੀਂ ਕੀਤੀ, ਨਾ ਹੀ ਕਿਸੇ ਨਾਮ ਦੇ ਜਿਹੜੇ ਉਹਨਾਂ ਨੇ ਸੰਕੇਤ ਦਿੱਤੇ ਆ। ਪਰ ਅੰਦਰੋਂ ਕੁਝ ਨਾ ਕੁਝ ਜਿਹੜੇ ਨਿਕਲ ਕੇ ਨਾਮ ਸਾਹਮਣੇ ਆਉਂਦੇ ਹੁੰਦੇ ਆ, ਉਹ ਇਹਨਾਂ ਕੁ ਨਾਵਾਂ ਦੇ ਉੱਪਰ ਚਰਚਾ ਚੱਲਦੀ ਜਿਹੜੀ ਆ ਉਹ ਸੁਣਾਈ ਦਿੰਦੀ ਆ, ਦਿਖਾਈ ਦਿੰਦੀ ਹੈ। ਪਰ ਇਹ ਗੱਲ ਹੈਗੀ ਆ ਕਿ 2-4 ਦਿਨਾਂ ਦੇ ਵਿੱਚ ਵਿੱਚ ਹੀ ਜਿਹੜਾ ਉਹ ਉਹਨਾਂ ਨੂੰ ਮੰਤਰੀ ਜਿਹੜਾ ਉਹ ਮਿਲ ਸਕਦਾ ਹੈਗਾ। ਔਰ ਰਾਜ ਸਭਾ ਦੇ ਉੱਪਰ ਵੀ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਆਪਣਾ ਜਿਹੜਾ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਰਾਜ ਸਭਾ ਪੰਜਾਬ ਦੇ ਵਿੱਚੋਂ ਉਸੇ ਚਿਹਰੇ ਨੂੰ ਜਿਹੜਾ ਉਹ ਭੇਜਾਂਗੇ ਜਿਹੜਾ ਪੰਜਾਬ ਦੀ ਗੱਲ ਕਰਦਾ ਹੋਵੇ। ਹਾਲਾਂਕਿ ਪੱਤਰਕਾਰਾਂ ਨੇ ਵੀ ਪੁੱਛਿਆ ਕਿ ਭਾਈ ਕੋਈ ਲੁਧਿਆਣੇ ਦਾ ਹੀ, ਕੋਈ ਪੰਜਾਬ ਦਾ ਹੀ ਇੰਡਸਟਰੀਲਿਸਟ ਜਿਹੜਾ ਹੋ ਸਕਦਾ, ਤਾਂ ਮੁੱਖ ਮੰਤਰੀ ਨੇ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ। ਤਾਂ ਉਹਨਾਂ ਨੇ ਕਿਹਾ ਕਿ ਇੰਡਸਟਰੀਲਿਸਟ ਸਾਡੀ ਪਾਰਟੀ ਦਾ ਹਿੱਸਾ ਨੇ ਔਰ ਇੰਡਸਟਰੀਲਿਸਟ ਜਿਹੜੇ ਆ ਉਹ ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਆ ਔਰ ਉਹ ਵੀ ਜਿਹੜੇ ਆ ਹਿੱਸਾ ਹੋ ਸਕਦੇ ਆ, ਇਹਦੇ ਵਿੱਚ ਵੀ ਕੋਈ ਦੋਰਾਏ ਨਹੀਂ। ਉਹਨਾਂ ਨੇ ਇਹ ਵੀ ਗੱਲ ਜਿਹੜੀ ਕਹਿ ਦਿੱਤੀ। ਹਾਲਾਂਕਿ ਇੱਕ ਇੰਡਸਟਰੀਲਿਸਟ ਦਾ ਵੀ ਨਾਮ ਰਾਜ ਸਭਾ ਵਾਸਤੇ ਚੱਲ ਰਿਹਾ ਹੈਗਾ। ਔਰ ਇਹ ਤਾਂ ਗੱਲ ਸੀਗੀ ਮੰਤਰੀ ਕਿਹੜੇ ਕਿਹੜੇ ਬਣ ਸਕਦੇ ਆ ਔਰ ਲਖਵਿੰਦਰ ਜੀ ਰਾਜ ਸਭਾ ਕਿਹੜੇ ਕਿਹੜੇ ਬਣ ਸਕਦੇ ਆ। ਕੱਲ ਮੁੱਖ ਮੰਤਰੀ ਜਿਹੜੇ ਆ ਉਹ ਮਿਲੇ ਆ ਔਰ ਮਿਲ ਕੇ ਰਾਜਪਾਲ ਸਾਹਿਬ ਨੂੰ, ਹਾਲਾਂਕਿ ਇਹ ਗੱਲ ਜ਼ਰੂਰ ਹੈ ਕਿ ਉਹਨਾਂ ਨੇ ਸਮਾਂ ਤਾਂ ਨਹੀਂ, ਸਮੇਂ ਦੀ ਕਹਿੰਦੇ ਗੱਲ ਨਹੀਂ ਹੋਈ, ਹੋ ਸਕਦਾ ਹੋਈ ਵੀ ਹੋਵੇ, ਪਰ ਮੇਨ ਕਹਿੰਦੇ ਮੁੱਖ ਮੰਤਰੀ ਸਾਹਿਬ ਰਾਜਪਾਲ ਸਾਹਿਬ ਨੂੰ ਇਸ ਕਰਕੇ ਲਖਵਿੰਦਰ ਜੀ ਮਿਲੇ ਆ ਕਿ ਉਹਨਾਂ ਨੇ ਉਹ ਚਾਹੁੰਦੇ ਆ ਕਿ ਜਿਹੜਾ ਆਮ ਆਦਮੀ ਪਾਰਟੀ ਨੂੰ ਚੰਡੀਗੜ੍ਹ ਦੇ ਵਿੱਚ ਜਿਹੜੀ ਆ ਉਹ ਜ਼ਮੀਨ ਜਿਹੜੀ ਆ ਉਹ ਮਿਲੇ ਪਾਰਟੀ ਦੇ ਦਫ਼ਤਰ ਵਾਸਤੇ, ਕਿਉਂਕਿ ਉਹ ਨੈਸ਼ਨਲ ਪਾਰਟੀ ਬਣ ਚੁੱਕੀ ਹੈਗੀ ਹੈ। ਤੇ 2-3 ਮੰਤਰੀ ਜਿਹੜੇ ਆ ਲਖਵਿੰਦਰ ਜੀ ਨਵੇਂ ਬਣਨਗੇ ਔਰ ਕੁਝ ਦੀ ਛੁੱਟੀ ਹੋ ਸਕਦੀ ਹੈ ਔਰ ਜਿਹੜਾ ਉਹ ਵਿਭਾਗਾਂ ਦਾ ਵੀ ਫੇਰ ਬਦਲ ਜਿਹੜਾ ਰੱਦੋ ਬਦਲ ਲਖਵਿੰਦਰ ਜੀ ਹੋਣੀ ਹੈਗੀ ਹੈ ਔਰ ਇਹ ਜਿਹੜੀ ਗੱਲ ਸਾਹਮਣੇ ਆਈ ਹੈ ਚਰਚਾ।
ਬਿਲਕੁਲ ਜੀ, ਬਿਲਕੁਲ। ਸੋ ਕੱਲ ਸੰਕੇਤ ਕਲੀਅਰ ਕਰ ਦਿੱਤੇ ਗਏ ਨੇ। 3-4 ਦਿਨ ਦੀ ਗੱਲ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਨੇ ਇਸ ਰੀਸ਼ਫਲਿੰਗ ਨੂੰ ਲੈ ਕੇ, ਮੰਤਰੀ ਮੰਡਲ ਦੇ ਵਿਸਥਾਰ ਨੂੰ ਲੈ ਕੇ। ਹੁਣ ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਇਹਨਾਂ ਚਿਹਰਿਆਂ ਚੋਂ ਕਿਹੜੇ ਕਿਹੜੇ ਚਿਹਰੇ ਨੇ ਜਿਹੜੇ ਉਹ ਕੈਬਨਿਟ ਦਾ ਹਿੱਸਾ ਬਣਨਗੇ, ਇਹ ਫਾਈਨਲ ਤਾਂ ਹੁਣ 2-4 ਦਿਨਾਂ ਬਾਅਦ ਹੀ ਹੋਏਗਾ, ਲੇਕਿਨ ਚਰਚਾਵਾਂ ਦਾ ਦੌਰ ਇਹਨਾਂ ਨਾਵਾਂ ਨੂੰ ਲੈ ਕੇ ਲਗਾਤਾਰ ਪੰਜਾਬ ਦੀ ਸਿਆਸਤ ਦੇ ਵਿੱਚ ਚੱਲਦਾ ਨਜ਼ਰ ਆ ਰਿਹਾ ਹੈ। ਸੋ ਰਾਜ ਸਭਾ ਮੈਂਬਰ ਨੂੰ ਲੈ ਕੇ ਵੀ ਭਾਵੇਂ ਅਜੇ ਕਾਹਲ ਕਰਦੀ ਆਮ ਆਦਮੀ ਪਾਰਟੀ ਦਿਖਾਈ ਨਹੀਂ ਦਿੰਦੀ, ਲੇਕਿਨ ਕੇਜਰੀਵਾਲ ਸਾਹਿਬ ਦੇ ਨਾਮ ਦੇ ਉੱਪਰ ਜ਼ਿਆਦਾ ਚਰਚਾ ਸੀ, ਲੇਕਿਨ ਉਹਨਾਂ ਦੇ ਵੱਲੋਂ ਖੁਦ ਕਲੀਅਰ ਕਰ ਦਿੱਤਾ ਗਿਆ ਕਿ ਮੈਂ ਰਾਜ ਸਭਾ ਨਹੀਂ ਜਾ ਰਿਹਾ। ਸੋ ਹੁਣ ਰਾਜ ਸਭਾ ਦੇ ਵਿੱਚ ਕੌਣ ਜਾਏਗਾ, ਇਹ ਵੀ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਸੰਕੇਤ ਦਿੱਤੇ ਗਏ ਨੇ, ਲੇਕਿਨ ਗੱਲ ਕਲੀਅਰ ਕੀਤੀ ਵੀ ਪੰਜਾਬ ਦੀ ਜਿਹੜਾ ਗੱਲ ਕਰੇਗਾ ਉਹ ਰਾਜ ਸਭਾ ਜਾਏਗਾ। ਸੋ ਆਉਣ ਵਾਲੇ ਦਿਨਾਂ ਵਿੱਚ ਕਿਸ ਨਾਮ ਦੇ ਉੱਪਰ ਸਹਿਮਤੀ ਹੈ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਬਣੇਗੀ, ਇਹ ਵੇਖਣ ਵਾਲੀ ਗੱਲ ਹੋਏਗੀ। ਸੋ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ।
ਸੋ ਇਹ ਸਨ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।